ਆਇਰਲੈਂਡ 'ਚ ਅੱਜ ਸਾਡਾ ਆਖਰੀ ਦਿਨ ਹੈ ਜੀ। ਅਸੀਂ ਅੱਜ ਇੱਥੋਂ ਜਾ ਰਹੇ ਹਾਂ ਸਕਾਟਲੈਂਡ, ਇੱਕ ਹੋਰ ਨਵੇਂ ਦੇਸ਼ ਦਾ ਆਪਣਾ ਸਫ਼ਰ ਸ਼ੁਰੂ ਹੋਣ ਜਾ ਰਿਹਾ। ਫੈਰੀ ਲੈਣੀ ਹੈ ਜਾਂ ਜਿਹਨੂੰ ਪਾਣੀ ਵਾਲਾ ਜਹਾਜ਼, ਸ਼ਿਪ ਕਹਿ ਸਕਦੇ ਹੋ। ਤੇ ਇਹ ਹੋ ਸਕਦਾ ਵੀ ਅਸੀਂ ਕਿਸੇ ਕੰਟਰੀ 'ਚ ਪੰਜਾਬੀਆਂ ਨੂੰ ਬਿਨਾਂ ਮਿਲੇ ਚੱਲ ਜਾਈਏ। ਤੇ ਇੱਥੇ ਮਿਲ ਗਏ ਬਾਈ ਜੀ, ਇਹਨਾਂ ਦੀ ਸੈਕੰਡ ਜਨਰੇਸ਼ਨ ਹੈ ਜੀ। ਕਿੱਥੋਂ ਜੀ? ਪੰਜਾਬ ਤੋਂ?
ਅਸੀਂ ਜੀ ਹੈਗੇ ਆ ਜਲੰਧਰ ਤੋਂ।
ਜਲੰਧਰ ਤੋਂ।
ਜੀ ਹਾਂਜੀ। ਹਾਂਜੀ
ਇਹ ਕੱਲ ਸਾਨੂੰ ਸਿਟੀ ਸੈਂਟਰ 'ਚ ਕੁਦਰਤੀ ਇਤਫਾਕ ਮੇਲੇ ਗੇਲੇ ਹੋ ਗਏ ਹੈ।
ਹਾਂਜੀ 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 ਹਾਂਜੀ
ਇਹ ਕਹਿੰਦੇ ਅਸੀਂ ਨਹੀਂ, ਅਸੀਂ ਐ ਕਹਿਣਾ ਸੀਗਾ ਵੀ ਪਹਿਲਾ ਕੰਟਰੀ ਹੈ ਵੀ ਜਿੱਥੇ ਨਾਰਥ ਆਇਰਲੈਂਡ 'ਚ ਸਾਨੂੰ ਪੰਜਾਬੀ ਨਹੀਂ ਮਿਲੇ।
ਨਹੀਂ ਤਾਂ ਅਸੀਂ ਚੁੱਪ ਚਪੀਤੇ ਲੰਘ ਜਾਣਾ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਹੁਣ ਅਸੀਂ ਆਪਣਾ ਇਹ ਘਰ ਛੱਡਣ ਲੱਗੇ ਹਾਂ ਜੀ, ਜਿਹੜਾ ਅਸੀਂ ਇਹ ਪਿਛਲੇ ਤਿੰਨ ਦਿਨ ਤੋਂ ਇੱਥੇ ਘਰ ਲਿਆ ਹੋਇਆ ਸੀਗਾ। ਤੇ ਜਾਂਦੇ ਜਾਂਦੇ ਬਾਈ ਜੀ ਦੇ ਘਰ ਰੁਕਾਂਗੇ, ਘਰ ਰੁਕ ਕੇ ਲੰਚ ਕਰਕੇ ਤੇ ਫਿਰ ਅਸੀਂ ਚੱਲਾਂਗੇ ਜੀ ਫੈਰੀ ਸਟੇਸ਼ਨ ਤੇ, ਤੇ ਅੱਗੇ ਦਾ ਸਫ਼ਰ ਫਿਰ ਦੇਖਦੇ ਹਾਂ ਕਿਵੇਂ ਰਹਿੰਦਾ। ਸਕਾਟਲੈਂਡ ਜਿੱਥੇ ਅਸੀਂ ਹੁਣ ਜਾਣਾ, ਵੈਸੇ ਉਹ ਵੀ ਯੂਕੇ 'ਚ ਹੀ ਪੈਂਦਾ, ਪਹਿਲਾਂ ਵੀ ਮੈਂ ਦੱਸਦਾ ਰਿਹਾ, ਤੇ ਨਾਰਦਰਨ ਆਇਰਲੈਂਡ ਇਹ ਵੀ ਯੂਕੇ 'ਚ ਹੀ ਹੈਗੇ।
ਲੋ ਜੀ।
ਵੈਸੇ ਆਪਣੇ ਆਪ 'ਚ ਦੋਵੇਂ ਨਵੇਂ ਦੇਸ਼ ਨੇ।
ਹਾਂਜੀ, ਪਹਿਲਾਂ ਦੀਦੀ ਆਪਾਂ ਇਹ ਵੱਡਾ
ਸਤਿ ਸ਼੍ਰੀ ਅਕਾਲ ਜੀ, ਇਹ ਇਹਨਾਂ ਦੇ ਵਾਈਫ ਨੇ ਜੀ, ਮੈਂ ਇੰਟਰੋਡਿਊਸ ਕਰਾ ਦਾਂ। ਤੇ ਇਹਨਾਂ ਨੂੰ ਵੀ ਅਸੀਂ ਕੱਲ ਵੈਸੇ ਮਿਲਦੇ ਗਿਲਦੇ ਰਹੇ ਹਾਂ ਪਹਿਲਾਂ।
ਲੋ ਜੀ ਜੀ
ਚੱਲੀਏ ਜੀ ਹੁਣ ਘਰ, ਇੱਥੋਂ ਬਾਈ ਜੀ ਦਾ ਨੇੜੇ ਹੀ ਹੈਗਾ ਤੇ ਬੈਲਫਾਸਟ ਵੈਸੇ ਵੀ ਨਿੱਕਾ ਜੀ ਹੈਗਾ, ਤੁਹਾਨੂੰ ਪਹਿਲਾਂ ਘੁਮਾਇਆ ਫਰਾਇਆ ਸਾਰਾ ਦਿਖਾਈ ਹੈ, ਹਨਾ।
ਹਾਂਜੀ, ਨੋ ਪ੍ਰੋਬਲਮ ਜੀ।
ਚਲੋ।
ਲਓ ਜੀ, ਇਹ ਪਹੁੰਚ ਗਏ ਅਸੀਂ ਬਾਈ ਜੀ ਹੁਣਾਂ ਦੇ ਘਰ। ਘਰ ਇੱਥੇ ਸਾਰੇ ਇੰਗਲੈਂਡ ਵਾਲੀ ਹੈ, ਜਿਵੇਂ ਇੰਗਲੈਂਡ 'ਚ ਹੈ, ਕਿਉਂਕਿ ਯੂਕੇ ਹੀ ਹੈ ਨਾ।
ਯਾ ਮੈਂ ਪਹਿਲਾਂ ਕਹਿ ਕੇ ਹਟੀ ਸੀ। ਹਮ
ਤੇ ਦੇਖੋ ਇੱਥੋਂ ਪਤਾ ਲੱਗ ਜਾਂਦਾ ਹੈਗਾ ਵੀ ਪੰਜਾਬੀ ਬੰਦੇ ਰਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਹੁਣਾਂ ਦੇ ਫਾਦਰ ਆਏ ਸੀਗੇ ਇੱਥੇ ਤੇ ਕੱਲ ਦੱਸਦੇ ਸੀਗੇ ਸਾਨੂੰ। ਤੇ ਇਹ ਤਾਂ ਬੋਰਨ ਬਰਾਊਟ ਅਪ ਇੱਥੋਂ ਦੀ ਹੈ, ਮਤਲਬ ਟੋਟਲੀ ਜੰਮੇ ਬਲੇ ਇੱਥੇ, ਪਰ ਪੰਜਾਬ ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ ਕੋਈ ਨਹੀਂ।
ਖੁਸ਼ੀ ਸਮਾਈਲ
ਆਪਣੇ ਨੈਵੀ ਵਰਗਾ ਨਾ ਜਮਾ।
ਸਹੀ ਹੈ ਬਿਲਕੁਲ ਉਹਦੇ ਨਾਲ।
ਫਰੈਂਡ ਬਣ ਗਿਆ ਦੀਨਾ, ਚੱਲ ਜਾ, ਟਰੈਵਲ ਕਰ ਲਈ ਸਾਰੀ ਦੁਨੀਆ।
ਚੱਲੇਗਾ।
ਸ਼ਾਰਟ ਚੋਂ ਸ਼ਾਰਟ ਟਾਈਮ ਸੀਗਾ ਅੱਜ ਸਾਡੇ ਕੋਲ। ਤੇ ਸਾਨੂੰ ਮਿਲਾਉਣ ਵਾਲੇ ਹੈਗੇ ਆ ਆ ਭੈਣ ਜੀ, ਇਹ ਸਾਨੂੰ ਅਚਾਨਚੱਕ ਮਿਲੇ, ਇਹਨਾਂ ਲਈ ਤਾੜੀ ਲਾ ਦਿਓ ਤੇ ਫਿਰ ਅਸੀਂ ਸਾਰੇ ਮਿਲੇ ਹੈ। ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ। ਤੇ ਸਾਨੂੰ ਵੀ ਐ ਹੋ ਗਿਆ ਵੀ
ਰੋਟੀ ਬਹੁਤ ਸਵਾਦ ਸੀ, ਵੈਰੀ ਨਾਈਸ। ਮੈਂ ਜੀ ਯਾ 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 ਚੱਲ।
ਇਹ ਦੋ ਫੈਮਿਲੀਜ਼ ਹੀ ਮਿਲੀਆਂ ਜੀ ਸਾਨੂੰ, ਇੱਕ ਬਾਈ ਹੁਣੀ ਮਿਲੇ ਤੇ ਇੱਕ ਉਹ ਦੂਜੇ ਭਰਾ ਹੁਣੀ। ਸ਼ੁਕਰੀਆ ਜੀ, ਮਿਹਰਬਾਨੀ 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 ਜੀ।
ਤੁਹਾਡਾ welcome ਆ ਜੀ ਭਾਜੀ, ਐਨੀ ਟਾਈਮ ਤੁਹਾਡਾ ਜੀ। ਹਾਂਜੀ ਹਾਂਜੀ
ਨੈਕਸਟ ਟਾਈਮ ਹੁਣ ਆਪਾਂ ਕੰਟੈਕਟ ਹੈਗਾ, ਹਾਂ ਪਹਿਲਾਂ ਫੋਨ ਕਰਕੇ ਆਵਾਂਗੇ ਜੀ।
ਹਾਂਜੀ, ਨੈਕਸਟ ਟਾਈਮ ਥੋੜ੍ਹਾ ਜਿਹਾ, ਹਾਂਜੀ ਹਾਂਜੀ, ਨੈਕਸਟ ਟਾਈਮ ਥੋੜ੍ਹਾ ਜਿਹਾ ਟਾਈਮ ਕੱਢ ਕੇ ਆਈਓ। ਹਾਂਜੀ, ਸਾਡੇ ਕੋਲ ਜਿੱਦਾਂ ਅੱਜ ਦਾ ਟਾਈਮ ਸਪੈਂਡ ਕਰੀਓ।
ਜੀ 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 ਸ਼ੁਕਰੀਆ ਤੁਹਾਡਾ।
ਹਾਂਜੀ ਹਾਂਜੀ, welcome ਆ ਜੀ ਤੁਹਾਡਾ
ਉਹਦੀ ਪੂਛ ਖਿੱਚ ਰਿਹਾ,
ਹਾਂਜੀ, thank you.
ਇੱਥੇ ਜੀ। ਹਾਂਜੀ, Any time.
ਇੱਧਰ ਦੇਖ।
ਹਿੱਲ ਹੀ ਜਾਂਦਾ।
ਲਓ ਜੀ, ਤੇ ਸਾਨੂੰ ਹੈਗੀ ਆ ਥੋੜੀ ਜਿਹੀ ਕਾਹਲੀ, ਤੇ ਕਿਉਂਕਿ ਫੈਰੀ ਦਾ ਟਾਈਮ ਹੋਈ ਜਾਂਦਾ ਸਾਡਾ, ਅਸੀਂ ਜਾਣਾ, ਇੱਕ ਘੰਟੇ ਹੀ ਰਹਿੰਦਾ ਸਿਰਫ।
ਚਲੋ ਜੀ, ਓਕੇ ਜੀ, ਬਾਏ। ਇਹ ਤਾਂ ਮੈਂ ਰੱਖ ਲਿਆ ਹੁਣ ਮੈਂ। Thank you. Okay okay, bye. ਚੰਗਾ ਜੀ, ਸਤਿ ਸ਼੍ਰੀ ਅਕਾਲ। ਓਕੇ ਜੀ, ਆ ਜਾਓ।
ਖੁਸ਼ੀ ਇਹਨੂੰ ਫੜਾ ਦਿਓ ਇੱਥੇ, ਐਵੇਂ ਛਾਲ ਛੂਲ ਮਾਰ ਦੂਗਾ ਇਹ।
ਨਹੀਂ ਨਹੀਂ ਨਹੀਂ, ਲੈ ਕੇ ਜਾਵਾਂਗੇ।
ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਸ਼ੁਕਰੀਆ, ਫਿਰ ਮਿਲਾਂਗੇ।
ਯਾ
ਇੰਡੀਆ ਆਏ ਫਿਰ ਮਿਲਾਂਗੇ, ਘਰੇ ਪਿੰਡ ਆਇਓ ਚੰਗਾ ਜੀ। ਜੀ ਜੀ ਪੱਕਾ ਪੱਕਾ।
ਇੱਥੇ ਬਹਿ ਜਾ ਪੁੱਤ।
ਚੱਲੀਏ ਜੀ।
ਇਹ ਮੋਹ ਮੁਹੱਬਤ ਦੀ ਗੱਲ ਹੁੰਦੀ ਹੈ ਜੀ। ਤੇ ਬਾਈ ਜੀ ਹੁਣੀ ਮਿਲੇ, ਅਸੀਂ ਤਾਂ ਜਦੋਂ ਨਵੇਂ ਕਿਸੇ ਨੂੰ ਮਿਲਦੇ ਹਾਂ, ਦੇਖ ਲਓ ਬਿਲਕੁਲ ਅਨਨੋਨ ਹੁੰਦਾ ਬੰਦਾ, ਤੇ ਜਦੋਂ ਬੰਦਾ ਵਾਪਸ ਜਾਂਦਾ ਹੈਗਾ ਪਤਾ ਨਹੀਂ ਕਿੰਨੇ ਕੁ ਪਿਆਰ ਮੁਹੱਬਤਾਂ ਹਨਾ ਮਿਲਦੀਆਂ। ਤੇ ਅਸੀਂ ਸੋਚਿਆ ਨਹੀਂ ਸੀਗਾ ਇੱਥੇ ਤਾਂ ਬਿਲਕੁਲ ਹੀ, ਜਦੋਂ ਕਈ ਕੰਟਰੀਜ਼ ਤਾਂ ਪਹਿਲਾਂ ਤੋਂ ਕੰਟੈਕਟ ਹੁੰਦਾ, ਚਲੋ ਪਹਿਲਾਂ ਜਾਣਦੇ ਹੁੰਦੇ ਆ ਵੀ ਇਹਦੇ ਕੋਲੇ ਜਾਣਾ, ਤੇ ਕਈ 'ਚ ਤਾਂ ਬਿਲਕੁਲ ਅਚਾਨਚੱਕ ਮਿਲ ਜਾਂਦੇ ਆ। ਤੇ ਬਾਕੀ ਖੁਸ਼ੀ ਹੁੰਦੀ ਹੈ ਸਾਨੂੰ ਜਦੋਂ ਇੰਨੀ ਪਿਆਰ, ਇੰਨੀ ਮੁਹੱਬਤ ਸਾਰੇ ਦੇਸ਼ਾਂ 'ਚ ਪੰਜਾਬੀ ਵੱਖ-ਵੱਖ ਥਾਵਾਂ ਬੈਠੇ ਕਰਦੇ ਆ ਨਾ। ਨਹੀਂ ਤਾਂ ਜਿਵੇਂ ਅਸੀਂ ਪਾਸ ਹੋ ਜਾਂਦੇ ਉਹਦੇ, ਮਤਲਬ ਕੱਲ੍ਹ ਸਿਟੀ ਸੈਂਟਰ ਫਿਰਦੇ ਤੇ ਕਿਸੇ ਨੂੰ ਇੰਨੇ ਪਤਾ ਨਹੀਂ ਕਿੰਨੇ ਕੁ ਲੋਕ ਇੱਥੇ ਆਇਰਲੈਂਡ ਆਉਂਦੇ ਹੋਣਗੇ ਜਾਂ ਜਾਂਦੇ ਹੋਣਗੇ, ਕੌਣ ਕਿਸੇ ਨੂੰ ਬੁਲਾਉਂਦਾ, ਕੋਈ ਪਾਣੀ ਨਹੀਂ ਪੁੱਛਦਾ ਰਾਹ ਜਾਂਦੇ ਨੂੰ। ਤੇ ਮੋਹ ਮੁਹੱਬਤ ਹੈ, ਘਰੇ ਲੈ ਕੇ ਆਏ, ਬਹੁਤ ਚੰਗਾ ਲੱਗਿਆ। ਸ਼ੁਕਰੀਆ ਬਾਈ ਜੀ ਤੁਹਾਡਾ, thank you very much.
ਕੋਈ ਨਹੀਂ, ਮੋਸਟ welcome ਜੀ, ਸਾਡੇ ਚਾਰਜਸ।
ਤੇ ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਜੀ।
ਮੋਸਟ welcome ਜੀ, ਮੋਸਟ welcome, thank you, ਤੁਸੀਂ ਮਿਲੇ ਆ।
ਹਾਂਜੀ, ਤੇ ਬਾਕੀ ਹੁਣ ਅਸੀਂ ਫੈਰੀ ਸਟੇਸ਼ਨ ਤੇ ਜਾ ਕੇ ਉੱਥੇ ਤੁਹਾਨੂੰ ਦਿਖਾਉਂਦੇ ਹਾਂ ਤੇ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਸਕਾਟਲੈਂਡ ਪਹੁੰਚਣ ਦਾ। ਲਓ ਜੀ, ਘੰਟਾ ਪਹਿਲਾਂ ਬੁਲਾਇਆ ਸੀਗਾ ਇਹਨਾਂ ਨੇ, ਘੱਟੋ ਘੱਟ ਕਹਿੰਦੇ ਇੱਕ ਘੰਟਾ ਪਹਿਲਾਂ ਆਉਣਾ, ਤੇ ਪੰਤਾਲੀ ਮਿੰਟ ਰਹਿੰਦੇ ਨੇ ਹੁਣ, ਪੰਤਾਲੀ ਮਿੰਟ ਰਹਿੰਦੇ ਨੇ।
ਪੰਜ ਮਿੰਟ ਹੀ ਲੇਟ ਆ। ਓਕੇ ਓਕੇ, ਬਾਏ ਕਾਕੇ।
ਛੱਡ ਦੋ ਖੁਸ਼ੀ ਹੁਣ ਇਹਨੂੰ।
ਓਏ ਚੰਗਾ, ਆਪਣੇ ਸਬਸਕ੍ਰਾਈਬਰਾਂ ਨੂੰ ਹੈਲੋ ਕਰੋ
ਚੰਗਾ ਜੀ ਬਾਈ ਜੀ, ਸ਼ੁਕਰੀਆ। ਚੰਗਾ, ਬਾਏ ਬਾਏ ਬਾਏ। ਪਹਿਲਾਂ ਤੈਨੂੰ ਬਾਏ ਕਰ, ਫਿਰ ਮਿਲਾਂਗੇ।
ਜੀ। ਚੰਗਾ ਜੀ, ਸਤਿ ਸ਼੍ਰੀ
ਗੁੱਡ ਲੱਕ। ਹਾਂਜੀ,
ਹਾਂਜੀ,
ਅਕਾਲ।
ਬਿਲਕੁਲ ਜੀ, ਬਿਲਕੁਲ।
Okay, thank you so much, thank
ਧੰਨਵਾਦ ਬਹੁਤ ਬਹੁਤ ਤੁਹਾਡਾ।
ਬਹੁਤ ਧੰਨਵਾਦ,
you.
ਤੇ
ਚੰਗਾ ਕਾਕੇ,
thank you, ਤੁਹਾਡਾ
ਹਾਂਜੀ
ਬਾਏ।
ਪਲੇਜ਼ਰ ਸੀ ਸਾਡਾ ਜੀ।
ਜੀ, ਚੰਗਾ ਜੀ, ਠੀਕ ਹੈ।
ਨੋ ਪ੍ਰੋਬਲਮ।
ਓਕੇ ਵੀਰੇ, ਸਤਿ ਸ਼੍ਰੀ ਅਕਾਲ, ਮਿਲਦੇ ਆ ਫਿਰ।
ਬਾਕੀ ਜੇ ਫੈਰੀ ਲੰਘ ਜੇ ਮੈਂ
ਯੈਸ ਦੀਦੀ,
ਓਕੇ ਜੀ, ਚੰਗਾ ਜੀ, thank you, thank you ਜੀ।
ਕਿਹਾ ਫੈਰੀ ਲੰਘੀ ਨਾ ਮਿਲਣ ਤਾਂ ਫਿਰ ਆਉਂਦੇ ਆ।
ਨੋ ਪ੍ਰੋਬਲਮ, ਆਪਾਂ ਵੇਟ
ਆ ਫੜੋ।
ਓਕੇ ਵੀਰੇ।
ਕਰ ਲੈਂਦੇ ਹਾਂ, ਵੇਟ ਕਰ ਲੈਂਦੇ ਹਾਂ।
ਹਾਂਜੀ ਹਾਂਜੀ ਹਾਂਜੀ, ਓਕੇ ਜੀ, thank you, bye bye ਕਾਕੇ, ਬਾਏ ਬਾਏ ਮਿੱਠੀ।
ਇਹ ਸਾਨੂੰ ਬਸ ਦੋ ਹੀ, ਵੈਸੇ ਬਾਈ ਜੀ ਹੁਣੀ ਦੱਸਦੇ, ਕਹਿੰਦੇ ਕਾਫੀ ਸਾਰੀਆਂ ਲੰਡਨ ਬੈਰੀ ਬੈਰੀ ਲੰਡਨ ਕਰਕੇ ਕੋਈ ਜਗ੍ਹਾ, ਉੱਥੇ ਕਾਫੀ ਸਾਰੀਆਂ ਪੰਜਾਬੀ ਫੈਮਿਲੀਜ਼ ਰਹਿੰਦੀਆਂ ਇੱਥੇ ਵੀ, ਪਰ ਸਾਨੂੰ ਮਤਲਬ ਦੋ ਹੀ ਮਿਲੇ ਆ ਇਹ। ਤੇ ਲੱਕ ਕਿਸਮਤ ਦੀ ਗੱਲ ਹੁੰਦੀ ਹੈ ਵੀ ਇੰਡੀਆ ਸੀਗੇ, ਇੱਕ ਦਿਨ ਪਹਿਲਾਂ ਹੀ ਇੰਡੀਆ ਤੋਂ ਇੱਥੇ ਆਏ ਆ ਤੇ ਸਾਡਾ ਮਿਲਣਾ ਲਿਖਿਆ ਸੀ। ਲਓ ਜੀ, ਚੱਲੀਏ ਅੰਦਰ ਕੇਰਾਂ ਦੇਖਦੇ ਆ। ਟਰਮੀਨਲ ਤਾਂ ਬੜੇ ਸੋਹਣੇ ਬਣਾਏ ਆ ਯਾਰ ਅੰਦਰਲੇ ਪਾਸਿਓਂ ਵੀ,
ਲੱਗਦਾ ਵੀ ਫੈਰੀ ਦਾ ਟਰਮੀਨਲ ਹੈ ਇਹ।
ਲੱਗਦੀ ਨਹੀਂ ਵੀ ਫੈਰੀ ਟਰਮੀਨਲ ਆ।
ਨਹੀਂ ਲੈ ਜਾਣਗੇ ਰਿਪਨ, ਆਪਣੇ ਨਾਲ ਗੋਰੇ ਵੀ ਲੇਟ ਹੀ ਨੇ,
ਲੈ ਜਾਣਗੇ।
ਹਾਲੇ ਮੇਰੇ ਖਿਆਲ ਹੈਗੀ ਜੀ।
ਕੱਲੇ ਆਪਾਂ ਲੇਟ ਨੇ।
ਲਓ ਜੀ, ਫਾਈਨਲੀ ਬੋਰਡਿੰਗ ਕਾਰਡ ਮਿਲ ਗਿਆ। ਇਹ ਫੈਰੀ ਦਾ ਵੀ ਬੋਰਡਿੰਗ ਕਾਰਡ ਲੈਣਾ ਪੈਂਦਾ ਹੈਗਾ ਤੇ ਇਜਾਜ਼ਤ ਦੇਤੀ ਇਹਨਾਂ ਨੇ, ਕਹਿੰਦੇ ਜਾ ਸਕਦੇ ਹੋ। ਤੇ ਆ ਅੱਗੇ ਸਿਕਿਉਰਿਟੀ ਚੈੱਕ ਇਨ ਵਗੈਰਾ ਹੋਊਗਾ, ਫਿਰ ਜਹਾਜ਼ 'ਚ ਜਾ ਕੇ ਮਤਲਬ ਸ਼ਿਪ 'ਚ ਬਹਿ ਕੇ ਅੱਗੇ ਦਿਖਾਉਂਦੇ ਆ। ਚੈਕਿੰਗ ਹੋ ਗਈ ਸਾਰੀ ਤੇ ਇਮੀਗ੍ਰੇਸ਼ਨ ਵੀ ਵਾਹਵਾ ਸਵਾਲ ਜਵਾਬ ਕਰਦੀ ਹੈ ਬਾਈ, ਪਾਸਪੋਰਟ ਵੀਜ਼ਾ ਸਾਰਾ ਚੈੱਕ ਹੋਇਆ। ਤੇ ਹੁਣ ਅਸੀਂ ਚੱਲੇ ਹਾਂ ਜਹਾਜ਼ ਦੇ ਵੱਲ ਉੱਪਰ ਨੂੰ। ਦੇਖੋ ਯਾਰ ਕਿੱਡਾ ਸੋਹਣਾ ਸੋਹਣਾ ਬਣਾਇਆ ਹੋਇਆ ਹੈਗਾ, ਤੇ ਇੱਥੋਂ ਪੂਰਾ ਪੋਰਟ ਦਿਖਦਾ ਹੈਗਾ। ਉੱਪਰਲੇ ਪਾਸੇ ਆ ਗਏ ਤੇ ਬੈਠਣ ਨੂੰ ਬਣਾਇਆ ਹੋਇਆ ਸਾਰਾ ਵੇਟਿੰਗ ਏਰੀਆ, ਸ਼ਾਇਦ ਇੱਥੋਂ ਅੱਗੇ ਲੈ ਕੇ ਜਾਣਗੇ, ਹੁਣ ਪਤਾ ਨਹੀਂ ਕਿਵੇਂ ਲੈ ਕੇ ਜਾਣਗੇ ਇੱਥੋਂ। ਸਾਨੂੰ ਤਾਂ ਐਂ ਸੀ ਵੀ ਸਮੁੰਦਰ ਦੇ ਕਿਨਾਰੇ ਬਿਠਾ ਦੇਣ, ਸਿੱਧੇ ਹੀ ਜਾ ਕੇ ਸਮੁੰਦਰ ਦੇ ਕਿਨਾਰੇ ਪਹੁੰਚ ਜਾਂਗੇ, ਜਿਵੇਂ ਇੰਡੀਆ 'ਚ ਆਪਣੇ ਚੜ੍ਹਦੇ ਹੁੰਦੇ ਆ। ਬਾਹਰ ਅਸੀਂ ਪਹਿਲੀ ਵਾਰੀ ਫੈਰੀ ਲੈ ਰਹੇ ਹਾਂ, ਪਹਿਲਾਂ ਕਦੇ ਲਈ ਨਹੀਂ।
ਜਾਂ ਅਸੀਂ ਪਲੇਨ ਰਾਹੀਂ ਜਾ ਸਕਦੇ ਸੀ। ਪਲੇਨ ਰਾਹੀਂ ਅਸੀਂ ਸੋਚਿਆ ਵੀ ਪਲੇਨ ਤਾਂ ਪਹਿਲਾਂ ਹੀ ਕਿੰਨੇ ਲੈਂਦੇ ਆ, ਤੇ ਇੱਕ ਵੱਖਰਾ ਐਕਸਪੀਰੀਅੰਸ ਕਰੀਏ ਇਹਦਾ ਫੈਰੀ ਦਾ, ਪਾਣੀ ਵਾਲੇ ਜਹਾਜ਼ ਰਾਹੀਂ ਜਾਈਏ। ਬਾਹਰ ਯਾਰ ਨਾ ਫੈਰੀ ਸਟੇਸ਼ਨਾਂ ਤੇ ਵੀ ਏਅਰਪੋਰਟ ਵਾਲੀ ਫੀਲਿੰਗ ਦਿੰਦੇ ਨੇ ਪੂਰੀ, ਐਂ ਲੱਗਦਾ ਜਿਵੇਂ ਵੀ ਏਅਰਪੋਰਟ ਤੇ ਤੁਰੇ ਫਿਰਦੇ ਆ। ਸੱਚ ਥੱਲੇ ਇੰਨੀ ਚੈਕਿੰਗ ਹੋਈ ਨਾ, ਤੇ ਪਾਸਪੋਰਟ ਵਗੈਰਾ ਸਭ ਕੁਝ ਚੈੱਕ ਹੋਇਆ। ਜਿੱਦੇ ਅਸੀਂ ਆਇਰਲੈਂਡ, ਦੂਜੇ ਆਇਰਲੈਂਡ ਤੋਂ ਇੱਧਰ ਆਏ ਸੀ, ਉੱਦੇ ਕੁਝ ਨਹੀਂ ਕਿਹਾ। ਅੱਜ ਅਸੀਂ ਮੇਨਲੈਂਡ ਯੂਕੇ ਨੂੰ ਜਾ ਰਹੇ ਹਾਂ ਨਾ, ਤੇ ਤਾਂ ਕਰਕੇ ਮੈਨੂੰ ਲੱਗਦਾ ਜ਼ਿਆਦਾ ਚੈਕਿੰਗ ਸੀਗੀ, ਕਿਉਂਕਿ ਵਿਚਾਲੇ ਸਮੁੰਦਰ ਪੈਂਦਾ, ਐ ਹੁੰਦਾ ਵੀ ਕੋਈ ਵੀ ਬੰਦਾ ਇਲੀਗਲ ਨਾ ਟੱਪ ਕੇ ਜਾਵੇ, ਹੈ ਨਾ, ਜਿਹੜੀ ਮੇਨਲੈਂਡ ਆ ਉਹਦੇ ਵਿੱਚ। ਇਹ ਤਾਂ ਚੱਲ ਜਿਹੜਾ ਆਇਰਲੈਂਡ ਸੀ, ਨਾਰਥ ਆਇਰਲੈਂਡ ਵਗੈਰਾ ਦਾ ਟਾਪੂ ਨੇ, ਟਾਪੂ ਦੇ ਕੋਈ ਫਿਰਦਾ ਰਹੇ, ਕੰਮ ਕੁੰਮ ਕਰਦਾ, ਮੈਨੂੰ ਲੱਗਦਾ ਇਹਨਾਂ ਨੂੰ ਕੋਈ ਦਿੱਕਤ ਨਹੀਂ ਹੋਣੀ।
ਆ ਇੱਥੇ ਨਹੀਂ ਆਪਾਂ ਨੂੰ ਕਿਸੇ ਨੇ ਵੀ ਪੁੱਛਿਆ ਕੁਛ।
ਹਾਂਜੀ, ਇੱਥੇ ਕਿਸੇ ਨੇ ਕੁਝ ਨਹੀਂ ਪੁੱਛਿਆ ਸੀਗਾ। ਆਹ ਫੈਰੀ ਆ ਸਾਡੀ, ਤੇ ਵੈਸੇ ਤਾਂ ਦਿਖਣੀ ਨਹੀਂ ਸੀਗੀ, ਮੈਂ ਕਿਹਾ ਤੁਹਾਨੂੰ ਬਾਹਰੋਂ ਇੱਥੋਂ ਦਿਖਾ ਦਾਂ। ਤੇ ਬਹੁਤ ਵੱਡੀ ਆ ਯਾਰ, ਜਿਵੇਂ ਤੁਹਾਨੂੰ ਦੱਸਿਆ ਜਮੀ ਏਅਰਪੋਰਟ ਵਾਲੀ ਫੀਲਿੰਗ ਦਿੰਦੇ ਆ ਪੂਰੀ। ਬਸ ਸਿੱਧਾ ਡਾਇਰੈਕਟ ਅੰਦਰ ਹੀ ਜਾਵਾਂਗੇ ਇਹਦੇ, ਤੇ ਕੁਝ ਵੀ ਨਹੀਂ ਦਿਖ ਰਿਹਾ ਹੈਗਾ ਵੀ ਕਿੱਥੋਂ ਦੀ ਜਾ ਰਹੇ ਆ, ਕਿਵੇਂ ਆ। Welcome on board superfast. ਇੱਥੋਂ ਦਿਖਦੀ ਹੈ ਸਾਰੀ ਫੈਰੀ। ਫੋਰਨ ਕੰਟਰੀ 'ਚ ਨਾ ਪਹਿਲੀ ਵਾਰ ਫੈਰੀ ਦੇਖੀ ਹੈ, ਤੇ ਦੇਖੋ ਕੀ ਹੈ ਇਹਦਾ, ਟਾਈਟੈਨਿਕ ਸ਼ਿਪ ਹੀ ਲੱਗਦਾ ਹੈਗਾ। ਕਮਾਲ ਹੋ ਗਈ ਯਾਰ, ਇਹੋ ਜਿਹੇ ਵੀ ਸਮੁੰਦਰੀ ਜਹਾਜ਼ ਹੁੰਦੇ ਆ। ਥੋੜ੍ਹਾ ਜਿਹਾ ਤੁਹਾਨੂੰ ਮੈਂ ਟੂਰ ਦੇ ਦਾਂ ਇਹਦਾ, ਜਾਂ ਫਿਰ ਪਹਿਲਾਂ ਸੀਟ ਰੋਕ ਲਈਏ ਤੇ ਬਾਅਦ ਚੋਂ ਤੁਹਾਨੂੰ ਟੂਰ ਦੇ ਦਾਂਗੇ। ਓ ਵਾਹ, ਪਹਿਲੀ ਵਾਰੀ ਜਹਾਜ਼ ਦੇਖਿਆ ਵੀ ਇਹੋ ਜਿਹੇ ਵੀ ਜਹਾਜ਼ ਹੁੰਦੇ ਆ। ਨਹੀਂ, ਕਰੂਜ਼ ਵਗੈਰਾ ਤਾਂ ਸੁਣਦੇ ਹੁੰਦੇ ਸੀ ਕਿ ਜਿਹੜੇ ਕਰੂਜ਼ ਹੁੰਦੇ ਆ ਉਹ ਇਹੋ ਜਿਹੇ ਹੁੰਦੇ ਆ। ਸਾਡੇ ਬੈਠਣ ਦਾ ਪਤਾ ਨਹੀਂ ਕਿੱਥੇ ਹੋਊਗਾ, ਮੈਨੂੰ ਲੱਗਦਾ ਇਹ 'ਚ ਤਾਂ ਅਸੀਂ ਵੈਸੇ ਹੀ ਉਲਝ ਜਾਂਗੇ। ਮੈਂ ਤਾਂ ਜ਼ਿਆਦਾ ਟਾਈਮ ਡੈਕ 'ਤੇ ਹੀ ਰਹਿਣਾ ਗਾ। ਠੰਡ ਵੀ ਬਹੁਤ ਹੋਊ ਯਾਰ, ਸਾਰੇ ਕਹਿੰਦੇ ਸੀ, ਕਹਿੰਦੇ ਵੀ ਜਿਉਂ-ਜਿਉਂ ਸਕਾਟਲੈਂਡ ਨੂੰ ਜਾਵਾਂਗੇ ਜ਼ਿਆਦਾ ਠੰਡ ਹੋਊਗੀ। ਇੱਧਰ ਸਾਹਮਣੇ ਵਾਲੇ ਪਾਸੇ ਹੈਗਾ ਇਹਦਾ ਡੈਕ ਸਾਈਡ, ਇਹ ਅਸੀਂ ਲੱਭਦੇ ਫਿਰਦੇ ਸੀ ਕਦੋਂ ਦੇ, ਤੇ ਬਾਹਰਲੇ ਪਾਸੇ ਖੜ੍ਹ ਕੇ ਦੇਖਦੇ ਹਾਂ ਰੌਣਕ ਮੇਲਾ। ਸ਼ਾਇਦ ਇੱਥੋਂ ਉੱਪਰ ਵੀ ਜਾ ਸਕਦੇ ਹਾਂ, ਉੱਪਰ ਨੂੰ ਪੌੜੀ ਜਾਂਦੀ ਹੈਗੀ। ਇਹ ਸਾਰਾ ਆਇਰਲੈਂਡ ਹੈ, ਆਇਰਲੈਂਡ ਦੀ ਨਾਰਥ ਆਇਰਲੈਂਡ ਦੀ ਰਾਜਧਾਨੀ ਬੈਲਫਾਸਟ। ਇਧਰਲੇ ਪਾਸੇ ਸਾਹਮਣੇ ਸ਼ਹਿਰ ਰਹਿ ਗਿਆ, ਉਹ ਸੀ ਪੋਰਟ ਥੋੜ੍ਹਾ ਜਿਹਾ ਬਾਹਰ-ਬਾਹਰ ਬਣਿਆ ਹੋਇਆ, ਅਸਲ 'ਚ ਇੱਧਰ ਰਹਿ ਗਿਆ ਸਾਰਾ ਸ਼ਹਿਰ, ਇੱਧਰ ਸਾਹਮਣੇ ਸਾਰਾ ਸ਼ਹਿਰ ਹੈਗਾ।
ਜਦੋਂ ਆਪਾਂ ਅੰਡੇਮਾਨ ਗਏ ਸੀ, ਉੱਥੇ ਥੋੜਾ ਜਿਹਾ ਸੀ ਨਾ ਸ਼ਿਪ, ਇਹ ਕਾਫੀ ਵੱਡਾ।
ਹਾਂਜੀ, ਚੱਲ ਪਿਆ ਕਿ ਚੱਲਿਆ ਨਹੀਂ?
ਨਹੀਂ ਨਹੀਂ ਚੱਲਿਆ ਨਹੀਂ।
ਉੱਚਾ ਬਹੁਤ ਆ ਯਾਰ, ਹਨਾ।
ਉਹੀ ਤੁਹਾਨੂੰ ਤਾਂ ਹੀ ਤਾਂ ਕਿਹਾ, ਵੱਡਾ ਬਹੁਤ ਆ।
ਹੂੰ ਇਹ ਸ਼ਿਪ ਨੇ ਇੱਥੋਂ ਸਕਾਟਲੈਂਡ ਤੇ ਲੈਣੇ ਹੈਗੇ ਮੈਨੂੰ ਲੱਗਦਾ ਕੋਈ ਢਾਈ ਘੰਟੇ, ਤੇ ਢਾਈ ਘੰਟੇ ਬਾਅਦ ਇਹਨੇ ਸਾਨੂੰ ਸਕਾਟਲੈਂਡ ਦਾ ਸ਼ਹਿਰ ਹੈਗਾ ਕੈਰੀ ਰਿਆਨ, ਉੱਥੇ ਉਤਾਰ ਦੇਣਾ ਹੈਗਾ। ਤੇ ਉੱਥੋਂ ਅਸੀਂ ਫਿਰ ਗਲਾਸਗੋ ਪਹੁੰਚਾਂਗੇ। ਗਲਾਸਗੋ ਉੱਥੋਂ ਡੇਢ ਘੰਟੇ ਦੀ ਹੋਰ ਅੱਗੇ ਵਾਟ ਹੈ, ਤੇ ਜਿਹੜਾ ਬਹੁਤ ਹੀ ਮਸ਼ਹੂਰ ਸ਼ਹਿਰ ਹੈਗਾ ਪੂਰੇ ਸਕਾਟਲੈਂਡ ਦਾ। ਤੇ ਜਿਹੜੀ ਸਕਾਟਲੈਂਡ ਦੀ ਵੈਸੇ ਰਾਜਧਾਨੀ ਆ ਉਹ ਹੈਗੀ ਆ ਐਡੰਬਰਾ, ਐਡੰਬਰਗ ਕਹਿੰਦੇ ਆ ਜਾਂ। ਤੇ ਬਾਕੀ ਹੁਣ ਅਸੀਂ ਸਕਾਟਲੈਂਡ 'ਚ ਤੋਂ ਬਾਅਦ 'ਚ ਰਹਿਣਾ ਹੈਗਾ ਕੋਈ ਸੱਤ ਅੱਠ ਦਿਨ ਅਸੀਂ ਸਕਾਟਲੈਂਡ 'ਚ ਲਾਉਣੇ ਹੈਗੇ, ਤੇ ਜਿਹਦੇ 'ਚ ਅਸੀਂ ਗਲਾਸਗੋ ਸ਼ਹਿਰ ਘੁੰਮਣਾ ਤੇ ਐਡੰਬਰਾ ਘੁੰਮਣਾ। ਉਦੋਂ ਬਾਅਦ 'ਚ ਅਸੀਂ ਜਾਣਾ ਹੈਗਾ ਜਿਹੜੇ ਸਕਾਟ ਦੇ ਹਾਈਲੈਂਡਸ ਹੈ, ਸਕਾਟਿਸ਼ ਹਾਈਲੈਂਡ ਬੋਲ ਦਿੰਦੇ ਆ, ਜਿੱਥੇ ਹੈਰੀ ਪੂ ਹੈਰੀ ਪੋਟਰ ਵਰਗੀਆਂ ਮੂਵੀਜ਼ ਦੀਆਂ ਸ਼ੂਟਿੰਗ ਹੋਈ ਹੈਗੀ, ਤੇ ਉਹ ਸਾਰੀਆਂ ਲੋਕੇਸ਼ਨ ਜਿਹੜੀਆਂ ਉਹ ਦੇਖਣੀਆਂ। ਜਦੋਂ ਅਸੀਂ ਨਾਰਵੇ ਸਾਈਡ ਜਾਣਾ ਨਾ, ਨਾਰਵੇ ਸਵੀਡਨ, ਉੱਧਰ ਇਹੋ ਜਿਹੇ ਕਰੂਜ਼ ਕਰਾਜ਼ ਬਹੁਤ ਚੱਲਦੇ ਆ, ਤੇ ਉੱਧਰ ਸਾਡਾ ਇਹ ਮਨ ਆ ਵੀ ਉਦੋਂ ਅਸੀਂ ਇਹੋ ਜਿਹੀ ਕੋਈ ਕਰੂਜ਼ 'ਤੇ ਰਾਈਡ ਕਰੀਏ, ਮਤਲਬ ਇੱਕ ਕਰੂਜ਼ ਦੀ ਵੀ ਜਰਨੀ ਦੇਖੀ। ਯਾਰ ਕਮਾਲ ਹੋ ਗਈ, ਇੰਨਾ ਵੱਡਾ ਇੰਨਾ ਵੱਡਾ ਸ਼ਿਪ ਹੈ ਨਾ, ਪਹਿਲਾਂ ਕਦੇ ਨਹੀਂ ਦੇਖਿਆ, ਕਦੇ ਵੀ ਨਹੀਂ ਚੜ੍ਹੇ, ਅੱਜ ਤੱਕ ਨਹੀਂ ਚੜ੍ਹੇ। ਤੇ ਇਹਦੇ 'ਚ ਹੇਠਲੇ ਪਾਸੇ ਟਰੱਕ ਟਰੁੱਕ ਵੀ ਖੜ੍ਹੇ ਆ, ਆਹ ਦੇਖੋ ਟਰੱਕ ਨੇ ਸਾਰੇ। ਤੇ ਇਹ ਜਿਹੜੀ ਕੰਪਨੀ ਹੈਗੀ ਇਹ ਜਾਂਦੀ ਹੈਗੀ ਸਟੈਨਾ, ਪਤਾ ਨਹੀਂ ਐਸ ਦੂਰੋਂ ਦਿਖਦੀ ਸੀ ਆ, ਸਟੈਨਾ ਨਾਮ ਦੀ ਕੰਪਨੀ ਹੈ, ਸਟੈਨਾ ਲਾਈਨ ਸਮਥਿੰਗ। ਇੱਧਰ ਰਹਿ ਗਿਆ ਸਾਰਾ ਪੋਰਟ, ਹਵਾ ਬਹੁਤ ਤੇਜ਼ ਚੱਲ ਰਹੀ ਹੈ ਯਾਰ, ਇਹ ਸਾਰਾ ਪੋਰਟ ਰਹਿ ਗਿਆ ਇੱਧਰਲੇ ਪਾਸੇ। ਮੈਨੂੰ ਲੱਗਦਾ ਅਸੀਂ ਇਕੱਲੇ ਹੀ ਆ ਜਿਹੜੇ ਜਹਾਜ਼ ਦਾ ਟੂਰ ਲੈਂਦੇ ਫਿਰਦੇ ਆ ਪੂਰੇ ਸ਼ਿਪ ਦਾ, ਉਹ ਵੀ ਠੰਡ 'ਚ ਕੋਈ ਬੰਦਾ ਬਾਹਰ ਨਹੀਂ ਹੈਗਾ, ਸਾਰੇ ਅੰਦਰ ਬਹਿ ਗਏ।
ਠੰਡ ਚ ਇੰਨੀਆਂ ਹਵਾਵਾਂ।
ਸਾਨੂੰ ਐ ਸੀਗਾ ਕਦੇ ਦੇਖੀ ਨਹੀਂ ਹੈਗਾ, ਚਲੋ ਦੇਖ ਲਈਏ।
ਸਹੂਲਤ ਦੇਖੋ ਬੈਠਣ ਨੂੰ।
ਥਾਂ ਥਾਂ ਬੈਠਣ ਨੂੰ ਦਿੱਤਾ ਹੋਇਆ ਇਹਦੇ ਤੇ ਨਾ, ਕਰੂਜ਼ ਤੇ ਪੰਜ ਛੇ ਦਿਨ ਦਾ ਟ੍ਰਿਪ ਕਰਨਾ ਹੋਵੇ, ਅਜੇ ਤਾਂ ਬੰਦਾ ਇੱਕ ਦੋ ਦਿਨ ਤਾਂ ਵੈਸੇ ਹੀ ਉਲਝ ਜੂ ਵੀ ਕਿੱਥੇ ਰਹਿੰਦਾ ਹੈਗਾ। ਇੱਥੋਂ ਥਾਂ ਥਾਂ ਤੋਂ ਪੌੜੀਆਂ ਚੜ੍ਹੀ ਜਾਂਦੀਆਂ ਉੱਪਰ, ਇੱਥੋਂ ਵੀ ਪੌੜੀਆਂ ਚੜ੍ਹਦੀਆਂ। ਆਪਾਂ ਉਹ ਫਰੰਟ ਫਰੰਟ ਉੱਪਰ ਦੀ ਆਉਂਦੇ ਹਾਂ ਖੁਸ਼ੀ।
ਪਬਲਿਕ ਏਰੀਆ
ਇੱਧਰ ਪਬਲਿਕ ਏਰੀਆ, ਅੱਛਾ ਇੱਧਰ ਪਬਲਿਕ ਏਰੀਆ।
ਆਹੀ ਸਾਰਾ ਪਬਲਿਕ ਏਰੀਆ।
ਆਪਾਂ ਫਿਰ ਪਿਛਲੇ ਆਪਾਂ ਕਰਿਊ ਵਾਲੇ ਏਰੀਏ 'ਚ ਵਗ ਗਏ, ਤਾਂਹੀਓ ਇੱਥੇ ਲੋਕ ਮਿਲਣੇ ਸ਼ੁਰੂ ਹੋ ਗਏ।
ਆਹ ਦੇਖੋ।
ਅਜੇ ਫਰੰਟ ਵਾਲਾ ਪਾਸਾ ਤਾਂ ਅਸੀਂ ਪੂਰਾ ਦੇਖੀ ਨਹੀਂ ਹੈਗਾ, ਪਤਾ ਨਹੀਂ ਕਿੱਥੇ ਕੁ ਜਾ ਕੇ ਜਿਹੜੀ ਇਹ ਫੈਰੀ ਆ ਖਤਮ ਹੁੰਦੀ ਹੋਣੀ।
ਟਾਈਟੈਨਿਕ ਵੀ ਐਡਾ ਵੱਡਾ ਸ਼ਿਪ ਸੀ ਰਿਪਨ, ਕਿ ਇਦੋਂ ਵੀ ਵੱਡਾ?
ਮੇਰੇ ਖਿਆਲ 'ਚ ਇਹ ਤੋਂ ਵੀ ਵੱਡਾ ਹੋਣਾ, ਇਹ ਤੋਂ ਵੀ ਵੱਡਾ ਹੋਣਾ। ਇਹਦੇ ਵਿੱਚੋਂ ਦੀ ਅਸੀਂ ਐਂਟਰ ਹੋਏ ਸੀਗੇ, ਇਹ ਇਹਦੇ ਵਿੱਚੋਂ ਦੀ ਆਹ ਟਿਊਬ ਲੱਗੀ ਹੋਈ ਸੀਗੀ ਤੇ ਆਹ ਟਿਊਬ ਜਾਂਦੀ ਸੀ, ਹਟਾਤੀ ਇਹਨਾਂ ਨੇ ਟਿਊਬ, ਉਹ ਦੇਖੋ ਉਹ ਉੱਥੋਂ ਟਿਊਬ ਹੁਣ ਹਟਾਤੀ।
ਟਿਊਬ ਲੱਗੀ ਹੋਈ ਸੀ ਨਾ।
ਤੇ ਜਦੋਂ ਪੈਸੇਂਜਰ ਸਾਰੇ ਚੜ੍ਹ ਗਏ, ਹੁਣ ਬਸ ਚੱਲਣ ਵਾਲਾ ਹੋਊ ਮੇਬੀ ਸ਼ਿਪ।
ਹਾਂਜੀ, ਪੰਜ ਮਿੰਟ ਰਹਿੰਦੇ ਆ।
ਪੰਜ ਮਿੰਟ ਰਹਿ ਗਏ, ਚਲੋ ਅੰਦਰਲੇ ਪਾਸੇ ਹੀ ਚੱਲਦੇ, ਅੰਦਰ ਬਹਿੰਦੇ ਹਾਂ ਆਪਾਂ ਜਾ ਕੇ।
ਟਾਈਮ ਦੇ ਬਹੁਤ ਪਾਬੰਦ ਨੇ।
ਬਾਹਰ ਹਵਾ ਵੀ ਬਹੁਤ ਤੇਜ਼ ਆਉਂਦੀ ਆ, ਤੇ ਜਦੋਂ ਚੱਲੂਗਾ ਉਦੋਂ ਬਾਹਰ ਆਵਾਂਗੇ ਇੱਕ ਵਾਰ ਆਪਾਂ। ਚਲੋ
ਦਰਵਾਜ਼ੇ ਬਹੁਤ ਭਾਰੀ ਨੇ, ਤੁਸੀਂ ਲੰਘੋ ਫਿਰ।
ਅੰਦਰ ਆ ਕੇ ਤਾਂ ਐਂ ਲੱਗਦਾ ਵੀ ਪਤਾ ਨਹੀਂ ਕਿੱਥੇ ਆ ਗਏ। ਆ ਵਿੱਚ ਸ਼ਾਪਸ ਵੀ ਨੇ, ਆ ਦੇਖੋ ਪਰਫਿਊਮ ਤੇ ਲੇਡੀਜ਼ ਪਰਸ ਵਗੈਰਾ,
ਫ੍ਰੈਗਰੈਂਸਸ।
ਪੂਰੀ ਮਾਰਕੀਟ ਅੰਦਰ ਜੇ ਸਮਾਨ ਲੈਣਾ।
ਇਹ ਪੈਟ ਦਾ ਪੈਟ ਦਾ ਲਾਉਂਜ ਯਾ, ਪੈਟ ਲਾਉਂਜ ਆ,
ਪੈਟ ਦਾ ਹੈਗਾ? ਅੱਛਾ, ਪੈਟ ਲੌਂਜ ਹੈ। ਆ ਗੋਰੇ ਕੁੱਤੇ ਕੱਤੇ ਰੱਖਦੇ ਨਾ ਜ਼ਿਆਦੇ, ਤਾਂ ਕਰਕੇ ਪੈਟ ਲੌਂਜ ਬਣਾਇਆ ਹੋਇਆ ਹੈ ਨਾ।
ਸਪੈਸ਼ਲੀ ਉਹਦੇ ਲਈ ਆ।
ਹਾਂਜੀ ਖੁਸ਼ੀ, ਆਪਾਂ ਤਾਂ ਨਹੀਂ ਦੇਖਿਆ ਸੀਗਾ ਪਹਿਲਾਂ ਇਸ ਤੋਂ ਇਹੋ ਜਿਹਾ ਸ਼ਿਪ ਮਤਲਬ ਹੈ ਨਾ।
ਕੀ? ਨਹੀਂ, ਫਸਟ ਟਾਈਮ ਦੇਖ ਰਹੇ ਆਪਾਂ ਵੀ।
ਹਾਂ, ਆ ਹੋਰ ਏਰੀਆ, ਹੁਣ ਹੋਰ ਏਰੀਆ 'ਚ ਆ ਗਏ। ਉਹ ਬੈਠਣ ਨੂੰ ਆਪਾਂ ਨੂੰ ਕਿੱਥੇ ਹੈਗਾ?
ਜਿੱਥੇ ਮਰਜ਼ੀ ਬਹਿ ਜਾਓ ਰਿਪਨ, ਕਿਤੇ ਮਰਜ਼ੀ ਬੈਠ ਜਾਓ।
ਅੱਛਾ, ਕਿਤੇ ਵੀ ਬਹਿ ਸਕਦੇ ਹਾਂ। ਆ ਇਹਨਾਂ ਨੇ ਅੰਦਰ ਉਹ ਦਿੱਤਾ ਹੋਇਆ ਜੀ ਇਹਦੇ, ਉਧਰ ਦੀ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਸਾਰੀ ਮਾਰ।
ਅੱਜ ਉਧਰ ਦੀ ਗੇੜਾ ਕੱਢ ਕੇ ਆਈਏ।
ਇਹ ਜਿਵੇਂ ਡਿਊਟੀ ਫ੍ਰੀ ਏਰੀਆ ਹੁੰਦਾ ਨਾ,
ਆਫ ਹੀ ਬੜੇ ਲਾਏ ਨੇ, fifty percent
duty free area ਇਹ।
ਪਰਫਿਊਮ ਤੇ। ਅੱਜ ਜਿੱਥੇ ਮਰਜ਼ੀ ਬਹਿ ਜਾਓ।
ਖੁਸ਼ੀ, ਇਹ ਫਰੰਟ ਸਾਈਡ ਆ ਗਈ ਮੇਰੇ ਖਿਆਲ 'ਚ ਨਾ,
ਹਾਂਜੀ, ਆਪਾਂ ਵੀ ਇੱਥੇ ਹੀ ਬਹਿ ਜਾਂਗੇ ਰਿਪਨ।
ਇਹ ਫਰੰਟ ਸਾਈਡ ਹੈ, ਡੈਕ ਵਾਲੀ ਨਹੀਂ ਇਹ। ਡੈਕ ਤੇ ਲੱਭਾਂਗੇ ਜੇ ਫਰੰਟ ਸਾਈਡ ਦੇਖੂਗੀ। ਵੈਸੇ ਉਹ ਦਿਖ ਰਿਹਾ ਇੱਥੋਂ, ਬਿਲਕੁਲ ਫਰੰਟ ਵਾਲਾ ਏਰੀਆ ਆ ਗਿਆ। ਕੈਫੇ ਕੂਫੇ ਤਾਂ ਥਾਂ ਥਾਂ ਬਣੇ ਹੋਏ ਆ, ਮੈਨੂੰ ਲੱਗਦਾ ਕੁਛ ਵੀ ਖਾਈ ਪੀ ਜਾਓ ਬੰਦਾ। ਆਹ ਵੀ ਦੇਖੋ ਕੈਫੇ ਬਣਿਆ ਹੋਇਆ, ਜਦੋਂ ਬਰਿਸਟਾ ਵਰਗੇ ਵੱਡੇ ਵੱਡੇ ਬ੍ਰਾਂਡ ਅੰਦਰ ਆ। ਲਓ ਜੀ, ਹੁਣ ਚੱਲੀਏ ਡਿਊਟੀ ਫ੍ਰੀ ਏਰੀਆ ਦੇ ਵਿੱਚ। ਸ਼ਾਪਿੰਗ ਦਾ ਸਾਰੇ ਪ੍ਰਾਈਜ਼ ਪਾਉਂਡ 'ਚ ਆ, ਕਿਉਂਕਿ ਕਰੰਸੀ ਪਾਉਂਡ ਦੀ ਆ। ਗੁੱਚੀ, ਸੀਕੇ ਤੇ ਅਰਮਾਨੀ, ਸਾਰੇ ਬ੍ਰਾਂਡ ਆ। ਯਾਰ ਕੁੜੀਆਂ ਦੀ ਆ ਜ਼ਿਆਦਾ ਸਮਾਨ ਹਨਾ, ਵੈਸੇ ਸ਼ਾਪਿੰਗ ਦਾ ਕੁਛ ਹੈ ਨਹੀਂ
ਨਹੀਂ, ਮੁੰਡੇ ਦੇ ਵੀ ਦੋ ਤਿੰਨ ਪਰਫਿਊਮ ਹੈਗੇ ਨੇ।
ਵੈਸੇ, ਮੈਨੂੰ ਲੱਗਦਾ ਜ਼ਿਆਦਾ ਕੁੜੀਆਂ ਦੀ ਆ। ਆਊਟਲੈਟ ਏਰੀਆ ਬਣਾਇਆ ਇੱਧਰ, ਆਇਰਿਸ਼ ਚੀਜ਼ਾਂ ਵੀ ਪਈਆਂ, ਜੇ ਤੁਸੀਂ ਆਇਰਲੈਂਡ ਦੇ ਜਿਹੜੇ ਸੋਵੀਨੀਅਰ ਆ ਕੁਛ ਲੈ ਕੇ ਨਹੀਂ ਆਏ ਪਹਿਲਾਂ, ਤੇ ਆ ਵੀ ਪਈਆਂ ਗਈਆਂ। ਆਇਰਿਸ਼ ਓਰੀਜਨਲ ਆਇਰਲੈਂਡ ਦੀ ਆ, ਟੁੱਟ ਵੀ ਨਾ ਜਾਵੇ। ਆ ਗਿਨੀਜ਼ ਆ ਗਿਆ, ਜੇਮਸਨ ਆ ਗਿਆ, ਤੇ ਜਿਹੜੀ ਦਾਰੂ ਇੱਥੇ ਬਣਦੀ ਆ, ਤੇ ਆਇਰਿਸ਼ ਗਿਫਟਸ ਆ ਗਏ, ਜੇ ਤੁਸੀਂ ਆਇਰਲੈਂਡ ਦੇ ਕੁਝ ਗਿਫਟ ਲੈਣੇ ਆ। ਆ ਵੀ ਆਇਰਿਸ਼ ਗਿਫਟ ਹੈ। ਗ੍ਰੀਨਰੀ ਵਾਲੀਆਂ ਚੀਜ਼ਾਂ ਬਹੁਤ ਹੈ ਆਇਰਿਸ਼, ਸਾਰੀਆਂ ਚੀਜ਼ਾਂ ਗ੍ਰੀਨ ਗ੍ਰੀਨ ਹੋਣਗੀਆਂ ਆਇਰਿਸ਼। ਆਹ ਦੇਖੋ ਸੌਕਸਸ ਵੀ। ਅੱਛਾ, ਇਹ ਸਕਾਟਲੈਂਡ ਦੀਆਂ, ਸਕਾਟਲੈਂਡ ਦੇ ਗਿਫਟ ਆ ਗਏ ਹੈ। ਆਇਰਲੈਂਡ ਤੇ ਸਕਾਟਲੈਂਡ ਦੋਵੇਂ ਰੱਖੇ ਹੋਏ ਆ।
ਸ਼ਿਪ ਸਾਡਾ ਚੱਲ ਪਿਆ ਤੇ ਇਧਰਲੇ ਪਾਸੇ ਸਾਡੇ ਰਹਿ ਗਿਆ ਸਾਰਾ ਨਾਰਦਰਨ ਆਇਰਲੈਂਡ, ਬੈਲਫਾਸਟ ਸ਼ਹਿਰ, ਜਿੰਨਾ ਇਹ ਤੁਸੀਂ ਇੱਧਰ ਪਹਾੜ ਦੇਖ ਰਹੇ ਹੋ। ਹਵਾ ਇੰਨੀ ਕੁ ਜ਼ਿਆਦਾ ਤੇਜ਼ ਚੱਲ ਰਹੀ ਹੈ ਨਾ, ਜਿਹੜਾ ਮਤਲਬ ਇੰਗਲੈਂਡ ਦੇ ਸਮੁੰਦਰ ਹੈ, ਇਹਨਾਂ ਬਾਰੇ ਸੁਣਿਆ ਸੀ, ਇਹਨੂੰ ਇੰਗਲਿਸ਼ ਚੈਨਲ ਬੋਲਦੇ ਆ, ਜਿਹਦੇ 'ਚ ਅਸੀਂ ਹੁਣ ਸਮੁੰਦਰ 'ਚ ਜਾ ਰਹੇ ਹਾਂ। ਇੰਗਲਿਸ਼ ਚੈਨਲ ਕਹਿੰਦੇ ਆ ਮਤਲਬ ਵੀ ਬਹੁਤ ਜ਼ਿਆਦਾ ਠੰਡਾ ਹੈਗਾ ਪਾਣੀ ਇਹਦਾ, ਸਾਰਾ ਸਾਲ ਠੰਡਾ ਰਹਿੰਦਾ, ਹਵਾਵਾਂ ਠੰਡੀਆਂ ਚੱਲ ਰਹਿੰਦੀਆਂ। ਇੰਨੀਆਂ ਕੁ ਜ਼ਿਆਦਾ ਠੰਡੀ, ਇੰਨੀ ਕੁ ਹਵਾ ਤੇ ਇੰਨੀ ਕੁ ਠੰਡ ਲੱਗ ਰਹੀ ਹੈ ਬਾਹਰ ਖੜੇ ਨੂੰ, ਮੈਨੂੰ ਲੱਗਦਾ ਨਹੀਂ ਵੀ ਅਸੀਂ ਜ਼ਿਆਦਾ ਟਾਈਮ ਬਾਹਰ ਖੜੇ ਰਹਿ ਸਕਦੇ ਹਾਂ। ਤੇ ਦੇਖ ਲਓ, ਕੋਈ ਵੀ ਨਹੀਂ ਜਦੋਂ ਦਾ ਸਾਡਾ ਸ਼ਿਪ ਚੱਲਿਆ, ਇੱਕ ਜਾਣਾ ਵੀ ਬਾਹਰ ਨਹੀਂ ਹੈਗਾ, ਸਾਰੇ ਅੰਦਰ ਚੱਲ ਗਏ। ਉਹਦਾ ਕਾਰਨ ਇਹ ਹੈ, ਬਾਹਰੇ ਬੰਦਾ ਸਰਵਾਈਵ ਨਹੀਂ ਕਰ ਸਕਦਾ। ਤੇ ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ, ਬੜੇ ਬੰਦੇ ਆ ਯਾਰ ਵੀ ਜਿਹੜੇ ਤੁਸੀਂ ਇਹ ਦੇਖੋ ਵੀ ਇਹਨੂੰ ਪਾਰ ਕਰਦੇ ਕਰਦੇ ਇਹਨਾਂ ਨੂੰ ਫਰਾਂਸ ਵਾਲੀ ਸਾਈਡ ਤੋਂ ਜਾਂ ਕਈ ਸਾਈਡ ਤੋਂ ਲੋਕਾਂ ਨੇ ਪਾਰ ਵੀ ਕੀਤਾ ਗਿਆ ਇੰਗਲਿਸ਼ ਚੈਨਲ ਨੂੰ, ਜਾਂ ਅੱਧ ਪਚੱਧ ਕਿਸ਼ਤੀਆਂ ਕੁਸ਼ਤੀਆਂ ਜਾ ਕੇ ਹੈ ਨਾ ਵੀ ਕਿਵੇਂ ਨਾ ਕਿਵੇਂ ਯੂਕੇ ਪਹੁੰਚ ਜਾਈਏ ਤੇ ਆਪਣੇ ਮਤਲਬ ਰੱਬ ਨੂੰ ਪਿਆਰੇ ਹੋ ਗਏ। ਉਹ ਇਹ ਕੋਸ਼ਿਸ਼, ਪਤਾ ਨਹੀਂ ਜ਼ਿੰਦਗੀ ਕਿਵੇਂ ਦਾਅ ਤੇ ਲਾ ਕੇ, ਮਜਬੂਰੀਆਂ ਬਸ ਹੈ ਨਾ, ਕੋਈ ਨਾ ਕੋਈ ਇਹਨੂੰ ਪਾਰ ਕਰਨ ਦੀ ਸੋਚਦਾ ਹੋਊ। ਤੇ ਇੰਨੀ ਠੰਡ 'ਚ ਉਹ ਵੀ ਲਹਿਰਾਂ ਇੰਨੀਆਂ ਕੁ ਜ਼ਿਆਦਾ ਤੇਜ਼ ਆ ਨਾ ਸਮੁੰਦਰ ਦੇ ਵਿਚਾਲੇ ਜੀ, ਤੇ ਆਹ ਪਾਣੀ ਦੇਖ ਲਓ ਕਿਵੇਂ ਉੱਡਦਾ ਹੈਗਾ। ਆਹ ਦੇਖੋ, ਆਹ ਸਾਈਡ ਤੇ ਜਿਹੜੀ ਰੇਨਬੋ ਜੀ ਬਣ ਰਹੀ ਹੈ, ਤੇ ਇੰਨਾ ਜ਼ਿਆਦਾ ਤੇਜ਼ ਪਾਣੀ ਉੱਡ ਰਿਹਾ ਹੈ। ਆਹ ਦੇਖੋ, ਬਹੁਤ ਤੇਜ਼ ਹਵਾ ਯਾਰ। ਮੇਰੇ ਖਿਆਲ 'ਚ ਅੱਧ ਕੁ ਸਫ਼ਰ ਆ ਗਏ ਹੋਵਾਂਗੇ ਅਸੀਂ, ਅੱਧ ਕੁ ਰਹਿੰਦਾ ਗਾ। ਧੁੱਪ ਨਿਕਲੀ ਹੋਈ ਹੈ ਇੱਥੇ, ਉੱਥੇ ਉੱਪਰਲੇ ਪਾਸੇ ਬੱਦਲਵਾਈ ਸੀ ਸਾਰੀ ਜਦੋਂ ਨਾਰਥ ਆਇਰਲੈਂਡ ਸੀ, ਵਿਚਾਲੇ ਇੱਥੇ ਸਮੁੰਦਰ ਤੇ ਧੁੱਪ ਹੈਗੀ। ਦੂਰ ਦੂਰ ਤੱਕ ਕੋਈ ਆਈਲੈਂਡ ਨਹੀਂ ਦਿਖਦਾ ਹੁਣ, ਸਾਰਾ ਸਮੁੰਦਰ। ਪਹਿਲਾਂ ਨਾ ਮੇਰੇ ਮਾਈਕ ਲੱਗਿਆ ਸੀਗਾ ਤੇ ਤੁਹਾਨੂੰ ਹੁਣ ਹਵਾ ਹਵਾ ਹੁਣ ਸੁਣੋ, ਗੂੰਜ ਹਵਾ ਦੀ। ਓ ਮਾਈ ਗॉड, ਬੜੀ ਤੇਜ਼ ਹਵਾ ਯਾਰ। ਮੈਨੂੰ ਤਾਂ, ਮੈਂ ਤਾਂ ਖੜਾ ਵੀ ਦੂਰ ਆ ਇਹ ਤੋਂ ਜੰਗਲ 'ਚ, ਮੈਨੂੰ ਤਾਂ ਐਂ ਲੱਗਦਾ ਵੀ ਊਂ ਹੀ ਨਾ ਕਿਤੇ ਉਡਾ ਕੇ ਲੈ ਜੇ ਫੋਨ ਫੋਨ। ਉੱਪਰ ਤਾਂ ਇਦੋਂ ਵੀ ਤੇਜ਼ ਹੋਊ, ਜਿਉਂ ਜਿਉਂ ਉੱਪਰਲੇ ਡੈਕ ਤੇ ਜਾਵਾਂਗੇ ਨਾ, ਇਦੋਂ ਵੀ ਤੇਜ਼ ਹਵਾ ਪੈਣੀ ਹੈਗੀ। ਆ ਦਰਵਾਜ਼ਾ ਦੇਖਿਓ ਕਿਵੇਂ ਵੱਜੂ, ਤੇ ਇਹ ਡਬਲ ਗਲਾਸ ਹੈ। ਹੋ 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 ਹੋ। ਇਹ ਰੈਸਟੋਰੈਂਟ ਏਰੀਆ ਆ ਗਿਆ ਤੇ ਪ੍ਰਾਈਸ ਦੇਖੋ ਇਹਨਾਂ ਨੇ ਕਿੰਨੇ ਜੈਨੂਅਨ ਰੱਖੇ ਹੋਏ ਆ। ਤੇ ਕਾਫੀ ਸਾਢੇ ਤਿੰਨ ਦੀ ਆ, ਤੇ ਮਤਲਬ ਕੋਈ ਵੀ ਕਾਫੀ ਲੈ ਲਓ ਤੁਸੀਂ ਇਹਦੇ 'ਚ। ਮੈਨੂੰ ਐਂ ਲੱਗਦਾ ਵੀ ਭਾਵੇਂ ਲਾਤੇ ਲੈ ਲਾਂ, ਭਾਵੇਂ ਕੈਪੂਚੀਨੋ ਲੈ ਲਾਂ, ਐਕਸਪ੍ਰੈਸੋ, ਜਿਹੜੀ ਮਰਜ਼ੀ ਲੈ ਲਓ, ਸਾਢੇ ਤਿੰਨ।
ਤੇ ਪਲੇਨ 'ਚ ਨਹੀਂ ਆ ਇੰਨਾ ਕੀ ਪਲੇਨ 'ਚ ਰੇਟ ਹੁੰਦਾ ਹੈਗਾ। ਤੇ ਵੈਸੇ ਠੀਕ ਆ, ਕਈ ਥਾਵਾਂ ਢਾਈ ਤਿੰਨ ਤੋਂ ਘੱਟ ਤਾਂ ਕਾਫੀ ਉਹੀ ਨਹੀਂ ਮਿਲਦੀ ਇੱਥੇ। ਬਾਹਰ ਵੀ ਕਈ ਥਾਵਾਂ। ਰੈਸਟੋਰੈਂਟ 'ਤੇ ਆਇਆ ਹੁਣ, ਤੇ ਅੰਦਰ ਇਹਦੇ ਰੈਸਟੋਰੈਂਟ ਹੈਗਾ, ਤੇ ਇਹਦੇ ਵਿੱਚ ਚਿਕਨ ਰਾਈਸ ਚੌਦਾਂ ਦੇ ਤੇ ਫਰਾਈਜ਼ ਪੰਜ ਦੇ, ਤੇ ਅਸੀਂ ਸੈਂਡਵਿਚ ਵਗੈਰਾ ਕੁਛ ਲੈਂਦੇ ਹਾਂ, ਨਾਲ ਕੌਫੀ ਲੈਂਦੇ ਹਾਂ, ਕੁਛ ਖਾਂਦੇ ਪੀਂਦੇ ਹਾਂ ਬਹਿ ਕੇ। ਡਰਿੰਕਸ ਵੀ ਮਿਲਦੀਆਂ, ਜੇ ਵਿਸਕੀ ਬੀਅਰ ਉਹ ਲੈਣਾ ਸਾਰਾ ਉਹ ਵੀ ਸਾਹਮਣੇ ਪਿਆ, ਉਹ ਵੀ ਸਾਰਾ ਕੁਛ ਮਿਲਦਾ ਹੈਗਾ। ਆਹ ਤਾਂ ਜਿਵੇਂ ਅਸੀਂ ਟਾਈਟੈਨਿਕ ਜਹਾਜ਼ ਦੇਖਿਆ ਸੀ ਨਾ, ਵੀ ਟਾਈਟੈਨਿਕ ਦੇ ਅੰਦਰ ਤੁਸੀਂ ਇਹ ਦੇਖੋ, ਮਤਲਬ ਟਾਈਟੈਨਿਕ ਕਿਹੋ ਜਿਹਾ ਹੋਣਾ, ਉਹਦਾ ਇੱਕ ਨਾਮ ਸੀਗਾ ਮੋਸਟ, ਹਾਂਜੀ, ਉਸ ਟਾਈਮ ਦਾ ਸਭ ਤੋਂ ਲਗਜ਼ਰੀ ਸੀਗਾ।
ਉਹ ਤਾਂ ਮੋਸਟ ਲਗਜ਼ਰੀਅਸ
ਤੇ ਇਹ ਲਾਉਂਜ ਹੈ ਸਾਰਾ, ਤੇ ਇੱਧਰ ਟੀ ਵੀ ਚੱਲ ਰਿਹਾ, ਮੈਚ ਮੂਚ ਦੇਖਣੇ ਆ ਜੀ। ਇੰਡੀਆ ਵਾਲੇ ਸ਼ਿਪ ਆਪਣੇ ਹੋਰ ਹਿਸਾਬ ਦੇ ਹੁੰਦੇ ਆ। ਵੈਸੇ ਸਾਨੂੰ ਆਹ ਚੀਜ਼ ਐਂ ਲੱਗਦੀ ਸੀਗੀ ਜਿਵੇਂ ਕਰੂਜ਼ 'ਚ ਹੁੰਦੀਆਂ ਇਹ ਚੀਜ਼ਾਂ, ਜਿੰਨੇ ਕਰੂਜ਼ ਹੁੰਦੇ ਆ। ਤੇ ਇੱਧਰਲੇ ਪਾਸੇ ਆ ਗਿਆ green stair, red stair, cinema ਵੀ ਹੈ ਜੀ, ਪੌਡ ਲੌਂਜ ਸਿਨੇਮਾ, ਕਿਤੇ ਵੀ ਬੈਠ ਸਕਦੇ ਆ।
ਕਿਤੇ ਵੀ ਬੈਠ ਸਕਦੇ ਆ, ਕਿਤੇ ਬੈਠ ਸਕਦੇ, ਲੋਕੀ ਬੈਠੇ ਆ।
ਆ ਗੇਮਿੰਗ ਦਾ ਸੈਕਸ਼ਨ ਆ ਗਿਆ ਸਾਰਾ, ਜੇ ਨਿਆਣੇ ਨੂਣੇ ਨਾਲ ਉਹਨਾਂ ਨੇ ਗੇਮਾਂ ਗੂਮਾਂ ਖੇਡਣੀਆਂ ਤੇ ਉਹ ਸੈਕਸ਼ਨ ਹੈ।
ਉਹ ਦੇਖੋ ਲੋਕੀ ਖੇਡੀ ਜਾਂਦੇ, ਕਿਤੇ ਵੀ ਬੈਠੋ, ਕੋਈ ਇਸ਼ੂ ਨਹੀਂ ਹੈਗਾ।
ਉੱਪਰ ਸਿਨੇਮਾ ਹੈ ਨਾ ਇੱਧਰਲੇ ਪਾਸੇ। ਵਾਈਫਾਈ ਵੀ ਦਿੱਤਾ ਜਾਂਦਾ ਇਹਨਾਂ ਵੱਲੋਂ, ਥ੍ਰੀ ਵੇਜ਼ ਹੈ ਟੂ ਵਾਈਫਾਈ ਦੇ, ਕਹਿੰਦੇ ਵੀਹ ਮਿੰਟ ਲਈ ਫ੍ਰੀ ਹੈ, ਦੋ ਪਾਉਂਡ 'ਚ ਸਟੀਮ ਤੇ ਚਾਰ ਪਾਉਂਡ 'ਚ ਪ੍ਰੀਮੀਅਮ, ਤੇ ਪੇਡ ਹੀ ਲੈਣਾ ਪਊਗਾ ਮੈਨੂੰ ਲੱਗਦਾ, ਸਾਰੇ ਰਾਹ ਚੱਲਦਾ ਰਹੂਗਾ ਚਾਰ ਪਾਉਂਡ ਦਾ। ਠੀਕ ਹੈ, ਚਾਰ ਪਾਉਂਡ ਦਾ। ਇੱਧਰਲੇ ਪਾਸੇ ਦੇਖੋ, ਬਾਹਰਲੇ ਪਾਸੇ ਮੀਂਹ ਵੀ ਪੈਣ ਲੱਗੇ ਮੈਨੂੰ ਲੱਗਦਾ, ਵਿੰਡੋ ਸਾਰੀ ਦੇਖੋ ਗਿੱਲੀ ਹੋਈ ਪਈ ਹੈ, ਉੱਪਰੋਂ ਚੋਈ ਜਾਂਦੀ ਹੈਗੀ।
We would like to thank you for choosing to sail with Stena Line. It has been our pleasure to have been of service to you today. Would all vehicle drivers and your passengers please rejoin your vehicles on the car deck now? Drivers are requested not to start your engines until instructed to do so.
ਇਹ ਮੈਂ ਤੁਹਾਨੂੰ ਥੋੜਾ ਜਿਹਾ ਉਤਰਨ ਤੋਂ ਪਹਿਲਾਂ ਮੈਂ ਕਿਹਾ ਦਿਖਾ ਦਾਂ, ਤੁਹਾਨੂੰ ਭੁਲੇਖਾ ਨਾ ਹੋਵੇ ਵੀ ਪਾਰਕਿੰਗ 'ਚ ਹੈ ਕਿ ਸ਼ਿਪ 'ਚ ਹੈ। ਇਹ ਦੇਖੋ ਆਹ ਏਡੇ ਏਡੇ ਟਰੱਕ ਖੜੇ, ਇਹ ਸਾਰਾ ਕੁਝ ਇਹਦੇ 'ਚ ਆਉਂਦਾ। ਆਹ ਦੇਖੋ ਕਿੰਨੀਆਂ ਗੱਡੀਆਂ, ਦੇਖੋ, ਇੰਨੇ ਲੋਕ ਯਾਰ ਟਰੈਵਲ ਕਰਦੇ ਆ ਨਾ ਫੈਰੀਆਂ 'ਚ ਹੀ, ਮਤਲਬ ਸ਼ਿਪ 'ਚ ਲੱਦ ਕੇ ਲੈ ਜਾਂਦੇ ਆ ਟਰੱਕ ਟਰੁੱਕ, ਕਿਉਂਕਿ ਆਇਰਲੈਂਡ ਸਾਰੀ ਉਹਦੇ 'ਚ ਸੀਗਾ ਸਮੁੰਦਰ 'ਚ, ਤੇ ਅਸੀਂ ਤਾਂ ਅੰਦਰ ਹੀ ਜਾਣਾ, ਅਸੀਂ ਤਾਂ ਕਾਰ ਕੂਰ ਲੈ ਕੇ ਨਹੀਂ, ਅਸੀਂ ਤਾਂ ਉੱਪਰ ਹੀ ਜਾਂਦੇ ਆ।
ਕਾਰ ਲੈ ਆਉਂਦੇ ਇੱਥੇ ਆਪਣੀ ਪਰਸਨਲ।
ਸਫ਼ਰ ਬਹੁਤ ਸੋਹਣਾ ਸੀਗਾ, ਪਲੇਨ ਨਾਲੋਂ ਕੁੱਲ ਮਿਲਾ ਕੇ ਵਧੀਆ ਐਕਸਪੀਰੀਅੰਸ ਸੀ। ਕੁਛ ਨਵਾਂ ਦੇਖਿਆ, ਨਵਾਂ ਸਿੱਖਿਆ, ਤੇ ਨਹੀਂ ਪਲੇਨ 'ਚ ਤਾਂ ਹਰ ਵਾਰ ਹੀ ਜਾਂਦੇ ਸੀਗੇ। ਹੁਣ ਵੀ ਪੈਦਲ ਹੀ ਜਾਣਾ ਪੈਣਾ ਆਹ ਟਿਊਬ ਵਿੱਚੋਂ ਦੀ। ਇਹ ਦੇਖ ਲਓ, ਐਡਾ ਵੱਡਾ ਜਹਾਜ਼ ਸੀਗਾ ਇਹ। ਇੱਥੋਂ ਬਾਹਰ ਨਿਕਲਦੇ ਆ, ਜੇ ਅੱਗੇ ਜਾਣਾ ਹੈਗਾ ਗਲਾਸਗੋ ਤਾਂ ਇੱਥੋਂ ਬੱਸਸ ਵੀ ਮਿਲ ਜਾਂਦੀਆਂ ਤੇ ਨਾਲ ਹੀ ਟਿਕਟ ਤੁਸੀਂ ਇੱਥੋਂ ਆਨਲਾਈਨ ਕੱਢ ਸਕਦੇ ਹੋ। ਲੋ ਜੀ, ਸਕਾਟਲੈਂਡ ਦੇ ਝੰਡੇ ਝੂਲਦੇ ਇੱਥੇ। ਇੱਕ ਹੋਰ ਨਵੇਂ ਦੇਸ਼ ਦੀ ਸੈਰ। ਇੱਥੋਂ ਹੀ ਪਾਰ ਕਰ ਲੈਨੇ ਖੁਸ਼ੀ। ਦਿਨ ਵੀ ਢਲਣਾ ਸ਼ੁਰੂ ਹੋ ਗਿਆ ਯਾਰ, ਸ਼ਾਮ ਦੇ ਵੱਜ ਗਏ, ਮੈਨੂੰ ਲੱਗਦਾ ਛੇ ਵੱਜ ਗਏ, ਸਾਢੇ ਛੇ ਹੋ ਗਏ।
ਓ ਯਾ, ਹਾਂਜੀ, ਸਾਢੇ ਛੇ ਚੱਲਦੇ ਆ। ਸਤਿ ਸ਼੍ਰੀ ਅਕਾਲ ਜੀ।
ਇੱਥੇ ਸਾਨੂੰ ਲੈਣ ਦੇ ਲਈ ਆਏ ਆ।
ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਕਿੱਦਾਂ, ਠੀਕ ਠਾਕ ਹੋ? Oh, thank
luggage ਰੱਖਦੇ ਜੀ ਤੇ ਹੁਣ ਤਿਆਰੀ ਹੈ ਜੀ ਗਲਾਸਗੋ ਦੀ, ਸਿੱਧਾ ਹੁਣ ਪਹੁੰਚਣਾ ਗਲਾਸਗੋ।
<laughs>
ਸ਼ੁਕਰੀਆ ਜੀ ਤੁਹਾਡਾ ਪਹਿਲਾਂ ਤਾਂ, ਧੰਨਵਾਦ ਜਿਹੜਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ, thank you very much.
ਚੱਲਾਂ ਮੈਂ ਨਾਲ ਤੁਹਾਡੇ?
ਆ ਖੁੱਲ ਗਈ ਆਪਣੀ ਡਿੱਗੀ ਦੁਬਾਰਾ।
ਓਕੇ ਓਕੇ, ਠੀਕ ਹੈ ਜੀ।
ਦੁਨੀਆ ਭਰ 'ਚ ਜਿੰਨੇ ਵੀ ਦੇਸ਼ਾਂ 'ਚ ਪੰਜਾਬੀ ਰਹਿੰਦੇ ਨਾ, ਸਾਰੇ ਇੰਨਾ ਜ਼ਿਆਦਾ ਪਿਆਰ ਕਰਦੇ ਆ ਤੇ ਪੈਰ ਭੁੰਜੇ ਨਹੀਂ ਲਾਉਣ ਦਿੰਦੇ, ਤੇ ਇੰਨੀ ਮੋਹ ਮੁਹੱਬਤ ਇਹ ਸਾਡੇ ਹਿੱਸੇ ਆਈ। ਅਸੀਂ ਰੱਬ ਦਾ ਸ਼ੁਕਰ ਕਰਦੇ ਹਾਂ ਕਿ ਹਰ ਥਾਂ ਤੇ ਸਾਨੂੰ ਮਤਲਬ ਸਾਹਮਣੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਦੇ ਆ, ਵੀ ਲੈਣ ਆਏ ਹੁੰਦੇ ਆ। ਇੱਥੋਂ ਗਲਾਸਗੋ ਦੇਖ ਲਓ, ਸੌ ਡੇਢ ਸੌ ਕਿਲੋਮੀਟਰ ਪੈਂਦਾ ਹੋਣਾ। ਬਾਈ ਜੀ ਢਾਈ ਘੰਟੇ ਡਰਾਈਵ ਕਰਕੇ ਇੱਥੇ ਆਏ ਨੇ ਸਾਨੂੰ ਲੈਣ ਦੇ ਲਈ। ਅਸੀਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਤੇ ਗਲਾਸਗੋ ਤੋਂ ਬਹੁਤ ਸਾਰੇ ਹੋਰ ਵੀ ਮੈਸੇਜ ਆ ਰਹੇ ਸੀਗੇ, ਤੇ ਬਾਕੀ ਹੁਣ ਰਹਿਣਾ ਤਾਂ ਹਜੇ ਤਿੰਨ ਚਾਰ ਦਿਨ। ਆ ਜਾਓ ਜੀ, ਆ ਜਾਓ। ਤੇ ਰਹਿਣਾ ਤਾਂ ਤਿੰਨ ਚਾਰ ਦਿਨ ਹੈ, ਤੇ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਮਿਲਣ ਦੀ। ਬਾਈ ਜੀ thank you ਤੁਹਾਡਾ ਪਹਿਲਾਂ ਤਾਂ।
ਸੰਗਦੇ ਆਓ।
ਇਹ ਥੋੜਾ ਥੋੜਾ ਸੰਗਦੇ ਆ ਜੀ, ਕੈਮਰਾ ਫਰੈਂਡਲੀ ਅਸੀਂ ਕਰ ਦੇਣਾਗਾ ਦੋ ਕੁ ਦਿਨਾਂ 'ਚ ਇਹਨਾਂ ਨੂੰ। ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਤੁਹਾਡਾ ਵੀ thank you ਬਹੁਤ ਬਹੁਤ।
ਨਹੀਂ, ਸਾਨੂੰ ਬੜਾ ਚੰਗਾ ਲੱਗਿਆ ਤੁਸੀਂ ਇੰਨੀ ਦੂਰ, ਮੈਨੂੰ ਲੱਗਦਾ ਢਾਈ ਢਾਈ ਘੰਟੇ ਡਰਾਈਵ ਆ, ਦੋ ਘੰਟੇ ਲੱਗੇ।
ਨਹੀਂ, ਦੋ ਕੁ ਲੱਗ ਹੀ ਗਏ। ਹਾਂਜੀ।
ਚਲੋ ਸ਼ੁਕਰੀਆ ਜੀ। ਹੁਣ ਗਲਾਸਗੋ ਜਾਣਾ ਸਿੱਧਾ?
ਗਲਾਸਗੋ, ਹਾਂਜੀ।
ਚਲੋ, ਗਲਾਸਗੋ ਸ਼ਹਿਰ ਬਾਰੇ ਬੜਾ ਸੁਣਿਆ ਸੀ ਜੀ, ਤੇ ਹੁਣ ਤੁਹਾਨੂੰ ਗਲਾਸਗੋ ਦਿਖਾ ਦਿਆਂਗੇ।
ਗਲਾਸ ਦਿਖਾਉਂਦੇ ਆ ਜਾ ਕੇ ਤੁਹਾਨੂੰ ਹੁਣ।
ਹੋਰ ਜੀ, ਸਫ਼ਰ ਕਿੱਦਾਂ ਰਿਹਾ?
ਬਹੁਤ ਵਧੀਆ ਰਿਹਾ ਜੀ ਸਫ਼ਰ।
ਪਤਾ ਹੀ ਨਹੀਂ ਲੱਗਿਆ, ਮਿੰਟ ਚ ਆ ਗਏ ਅਸੀਂ ਤਾਂ ਜੀ।
ਦੋ ਘੰਟੇ ਪਤਾ ਹੀ ਨਹੀਂ ਕਿਵੇਂ ਲੰਘ ਗਏ ਉਹਦੇ ਚ।
ਫੈਰੀ ਉਹੀ ਆ ਜਿਹੜੀ ਵੱਡੀ ਸਾਰੀ ਖੜੀ ਆ?
ਹਾਂਜੀ ਹਾਂਜੀ, ਜਿਹੜੀ ਆ ਵੱਡੀ ਸਾਰੀ ਖੜੀ ਹੈ, ਇਹੀ ਲੈ ਕੇ ਆਈ ਹੈ, ਸਟੈਨਾ ਸਟੈਨਾ ਲਾਈਨ, ਪਤਾ ਨਹੀਂ।
ਹਾਂਜੀ। ਦੋ ਰੋਟੀਆਂ। ਹਾਂ ਹੈ ਬਿੱਲ ਆ ਗਿਆ ਰਿਪੋਰਟ ਬਿੱਲ।
Our hearts beat to the city streets. We began to feel the fire.